ਆਜ਼ਾਦੀ ਤੋਂ ਬਾਅਦ ਸਾਡੇ ਖੇਤਾਂ ਦੀ ਹਰਿਆਵਲ ਨੂੰ ਦਰਸਾਉਂਦੀ ਹੋਈ ਹਰੀ ਕ੍ਰਾਂਤੀ ਆਈ। ਦੁੱਧ ਦੀ ਪੈਦਾਵਾਰ 'ਚ ਹੋਏ ਇਜ਼ਾਫੇ ਨੂੰ ਚਿੱਟੀ ਕ੍ਰਾਂਤੀ, ਜੋ ਸਾਡੇ ਦੇਸ਼ ਦੇ ਆਰਥਿਕ ਤੌਰ ਤੇ ਮਜ਼ਬੂਤ ਹੋਣ ਦੇ ਪ੍ਰਮਾਣ ਨੇ, ਵਾਈਟ ਰੈਵੋਲੂਸ਼ਨ, ਚਿੱਟੀ ਕ੍ਰਾਂਤੀ। ਕੇਰਲਾ ਦੇ ਰਹਿਣ ਵਾਲੇ ਸ਼੍ਰੀ ਵਰਗੀਸ ਕੁਰੀਅਨ, ਜਿਨ੍ਹਾਂ ਨੂੰ ਫਾਦਰ ਆਫ ਵਾਈਟ ਰੈਵੋਲੂਸ਼ਨ ਕਿਹਾ ਜਾਂਦਾ ਹੈ। ਚਿੱਟੀ ਕ੍ਰਾਂਤੀ ਨੂੰ ਆਪਰੇਸ਼ਨ ਫਲੱਡ ਦਾ ਨਾਮ ਵੀ ਦਿੱਤਾ ਗਿਆ। ਇਸ ਦੇ ਸ਼ਬਦੀ ਅਰਥਾਂ ਦੀ ਗੱਲ ਕਰੀਏ ਤਾਂ ਇਸ ਦਾ ਮਤਲਬ ਹੈ ਤੇਜ਼ੀ ਨਾਲ ਹੋਣ ਵਾਲਾ ਪਰਿਵਰਤਨ। ਪੁਰਾਣੇ ਵੇਲਿਆਂ ਤੋਂ ਹੀ ਦੁਧਾਰੂ ਪਸ਼ੂ ਦੁੱਧ ਦੀ ਪੂਰਤੀ ਨੂੰ ਪੂਰਾ ਕਰਦੇ ਨੇ ਤੇ ਸਾਡੀਆਂ ਘਰੇਲੂ ਜ਼ਰੂਰਤਾਂ, ਜਿਵੇਂ ਕਿ ਦੁੱਧ, ਦਹੀਂ, ਲੱਸੀ, ਮੱਖਣ, ਘਿਓ ਤੇ ਦੁੱਧ ਤੋਂ ਬਣੀਆਂ ਮਠਿਆਈਆਂ, ਜੋ ਸਾਡੇ ਦੈਨਿਕ ਜੀਵਨ ਅਤੇ ਸਾਡੀ ਸੰਸਕ੍ਰਿਤੀ ਦਾ ਹਿੱਸਾ ਨੇ। ਪਸ਼ੂਆਂ ਦਾ ਪਾਲਣ ਪੋਸ਼ਣ ਵੀ ਪਰਿਵਾਰ ਦੀਆਂ ਜ਼ਰੂਰਤਾਂ ਦੀ ਪੂਰਤੀ ਲਈ ਕੀਤਾ ਜਾਂਦਾ ਸੀ। ਪੁਰਾਣੇ ਵੇਲਿਆਂ ਵਿੱਚ ਦੁੱਧ ਨੂੰ ਵਪਾਰਿਕ ਧੰਦੇ ਦੇ ਤੌਰ ਤੇ ਨਹੀਂ ਵਰਤਿਆ ਜਾਂਦਾ ਸੀ। ਦੁੱਧ ਵੇਚਣਾ ਚੰਗਾ ਨਹੀਂ ਸਮਝਿਆ ਜਾਂਦਾ ਸੀ, ਪਰ ਅਜੋਕੇ ਸਮੇਂ ਵਿੱਚ ਵਪਾਰਿਕ ਪੱਧਰ ਤੇ ਉਤਪਾਦਨ ਹੋਣ ਲੱਗਿਆ। ਦੂਸਰਿਆਂ ਦੀ ਜ਼ਰੂਰਤ ਦੀ ਪੂਰਤੀ ਲਈ ਹੌਲੀ-ਹੌਲੀ ਇਹ ਪਰਿਵਰਤਨ ਸਮੇਂ ਦੀ ਮੰਗ ਅਨੁਸਾਰ ਜ਼ਰੂਰੀ ਹੋ ਗਿਆ। ਪੁਰਾਣੇ ਵੇਲਿਆਂ ਤੋਂ ਸਾਡੇ ਪੁਰਖੇ ਜੋ ਕਿੱਤੇ ਨਾਲ ਸੰਬੰਧਿਤ ਸਨ, ਉਹੀ ਕਿੱਤੇ ਅੱਗੇ ਪੀੜ੍ਹੀ ਦਰ ਪੀੜ੍ਹੀ ਅਪਣਾਉਂਦੇ। ਸਮੇਂ ਦੇ ਬਦਲਾਅ ਅਨੁਸਾਰ ਕਿੱਤੇ ਵੀ ਬਦਲੇ ਜਾਣ ਲੱਗੇ। ਆਪਣੀ ਸਹੂਲੀਅਤ ਅਤੇ ਆਰਥਿਕ ਪੱਖ ਤੋਂ ਮਜ਼ਬੂਤ ਹੋਣ ਦੇ ਲਈ ਛੋਟੇ-ਛੋਟੇ ਕਿੱਤੇ, ਜਿਵੇਂ ਮੱਛੀ ਪਾਲਣਾ, ਡੇਅਰੀ ਫਾਰਮ, ਹੋਰ ਪਤਾ ਨਹੀਂ ਜੋ ਵੀ ਖੇਤੀ ਦੇ ਨਾਲ ਸੰਬੰਧਿਤ ਕਿੱਤੇ ਪੈਦਾ ਹੋਏ। ਚਿੱਟੀ ਕ੍ਰਾਂਤੀ ਨੂੰ ਦਰਸਾਉਂਦਾ ਇੱਕ ਦਿਨ ਵਿਸ਼ਵ ਦੁੱਧ ਦਿਵਸ ਹਰ ਸਾਲ 1 ਜੂਨ ਨੂੰ ਮਨਾਇਆ ਜਾਂਦਾ ਹੈ। ਇਸ ਨੂੰ ਵਿਸ਼ਵ ਪੱਧਰੀ ਸੰਗਠਨ ਭੋਜਨ ਤੇ ਖੇਤੀਬਾੜੀ ਸੰਗਠਨ ਨੇਸ਼ਨ ਨੇ 2001 ਵਿੱਚ ਲਾਗੂ ਕੀਤਾ। ਇਸ ਦਿਨ ਦੀ ਮਹੱਤਤਾ ਇਸ ਪੱਖੋਂ ਵੀ ਹੈ ਕਿ ਯੂਨਾਈਟਿਡ ਨੇਸ਼ਨ ਦੁੱਧ ਅਤੇ ਦੁੱਧ ਤੋਂ ਉਤਪਾਦਿਤ ਕੀਤੇ ਅਨੇਕਾਂ ਡੇਅਰੀ ਵਸਤੂਆਂ ਇੱਕ ਬਹੁਤ ਹੀ ਗੁਣਾਤਮਕ ਭੋਜਨ ਦੇ ਤੌਰ ਤੇ ਪ੍ਰਵਾਨ ਕਰਦਾ ਹੈ। ਇਸ ਦਿਨ ਦਾ ਸੰਬੰਧ ਡੇਅਰੀ ਸੈਕਟਰ ਨਾਲ ਹੈ, ਜੋ ਖੇਤੀ ਸੈਕਟਰ ਦਾ ਇੱਕ ਸਹਾਇਕ ਧੰਦਾ ਤੇ ਹੁਲਾਰਾ ਹੈ। 2024 ਵਿੱਚ ਵਿਸ਼ਵ ਦੁੱਧ ਦਿਵਸ ਦਾ ਥੀਮ ਦੁੱਧ ਦੀ ਸਾਡੇ ਨਿੱਤ ਦੇ ਭੋਜਨ ਵਿੱਚ ਜ਼ਰੂਰੀ ਭੂਮਿਕਾ ਅਤੇ ਦੁਨੀਆ ਨੂੰ ਪੋਸ਼ਣ ਦੇਣ ਹਿੱਤ ਇਸ ਨੂੰ ਗੁਣਾਤਮਕ ਭੋਜਨ ਦੇ ਤੌਰ ਤੇ ਸਾਰੇ ਲੋਕਾਂ ਤੱਕ ਸਸਤੇ ਰੇਟਾਂ ਤੇ ਪਹੁੰਚਾਉਣਾ। ਭਾਰਤ ਵਿਸ਼ਵ ਪੱਧਰ ਤੇ ਦੁੱਧ ਉਤਪਾਦਨ ਵਿੱਚ ਪਹਿਲੇ 10 ਮੁਲਕਾਂ ਵਿੱਚ ਮੋਹਰੀ ਦੇਸ਼ ਹੈ।
10 ਸਾਲਾਂ ਵਿੱਚ ਭਾਰਤ ਨੇ ਦੁੱਧ ਉਤਪਾਦਨ ਵਿੱਚ 58% ਵਾਧਾ ਦਰਜ ਕੀਤਾ ਹੈ। ਭਾਰਤ ਦੇ ਰਾਜਾਂ ਦੀ ਗੱਲ ਕਰੀਏ ਤਾਂ ਭਾਰਤ ਦੇ ਪੰਜ ਰਾਜ ਜੋ ਦੁੱਧ ਉਤਪਾਦਨ ਵਿੱਚ ਮੋਹਰੀ ਨੇ। ਪਹਿਲਾ ਰਾਜਸਥਾਨ, ਉੱਤਰ ਪ੍ਰਦੇਸ਼, ਤੀਸਰਾ ਪ੍ਰਦੇਸ਼, ਚੌਥਾ ਗੁਜਰਾਤ ਅਤੇ ਪੰਜਵਾਂ ਆਂਧਰਾ ਪ੍ਰਦੇਸ਼। ਭਾਰਤ ਦੇਸ਼ ਵਿੱਚ ਦੁੱਧ ਤੋਂ ਬਣੀਆਂ ਵਸਤੂਆਂ ਦਾ ਨਿਰਯਾਤ ਵੀ ਕੀਤਾ ਜਾਂਦਾ ਹੈ। ਡੇਅਰੀ ਧੰਦੇ ਦੇ ਵਿਕਾਸ ਨੂੰ ਮੁੱਢਲੇ ਰੂਪ ਵਿੱਚ ਵੇਖਿਆ ਜਾਂਦਾ ਹੈ। ਧੰਦੇ ਨੂੰ ਪ੍ਰਫੁੱਲਿਤ ਕਰਨ ਦੇ ਲਈ ਦੇਸ਼ ਵਿੱਚ ਬਹੁਤ ਸਾਰੀਆਂ ਤਕਨੀਕਾਂ ਅਤੇ ਬੁਨਿਆਦੀ ਢਾਂਚੇ ਦੀ ਜ਼ਰੂਰਤ ਹੈ। ਭਾਰਤ ਸਰਕਾਰ ਦੁਆਰਾ, ਵੱਖਰੇ ਵੱਖਰੇ ਰਾਜਾਂ ਦੀਆਂ ਸਰਕਾਰਾਂ ਦੁਆਰਾ ਡੇਅਰੀ ਧੰਦੇ ਨੂੰ ਪ੍ਰਫੁੱਲਿਤ ਕਰਨ ਦੇ ਹਿੱਤ ਸਕੀਮਾਂ ਲਾਗੂ ਵੀ ਕੀਤੀਆਂ ਗਈਆਂ ਤੇ ਨਿਵੇਸ਼ਕਤਾ ਆਕਰਸ਼ਿਤ ਕਰਨ ਦੇ ਹਿੱਤ ਵਿੱਚ ਬਹੁਤ ਸਾਰੀਆਂ ਸਬਸਿਡੀਜ਼ ਸਕੀਮਾਂ ਵੀ ਦਿੱਤੀਆਂ ਗਈਆਂ। ਭਾਰਤ ਸਰਕਾਰ ਦੁਆਰਾ ਡੇਅਰੀ ਧੰਦੇ ਨੂੰ ਪ੍ਰਫੁੱਲਿਤ ਕਰਨ ਦੇ ਲਈ ਬਜਟ ਵੀ ਰੱਖਿਆ ਜਾਂਦਾ ਹੈ। ਡੇਅਰੀ ਕਿੱਤੇ ਨਾਲ ਸੰਬੰਧਿਤ ਯੂਨਿਟਸ ਨੂੰ ਹੋਰ ਪ੍ਰਫੁੱਲਿਤ ਕੀਤਾ ਜਾ ਸਕਦਾ ਹੈ। ਜੇਕਰ ਅਸੀਂ ਇਸ ਵਿੱਚ ਨਵੀਆਂ ਤਕਨੀਕਾਂ ਵਰਤਣੀਆਂ ਸ਼ੁਰੂ ਕਰ ਦਈਏ ਤਾਂ ਡੇਅਰੀ ਫਾਰਮ, ਡੇਅਰੀ ਦਾ ਧੰਦਾ ਇੱਕ ਬਹੁਤ ਹੀ ਵਧੀਆ ਧੰਦੇ ਦੇ ਰੂਪ ਵਿੱਚ ਉੱਭਰ ਸਕਦਾ ਹੈ। Economic survey of India the report ਨੂੰ ਧਿਆਨ ਨਾਲ ਵਾਚਿਆ ਜਾਵੇ ਤਾਂ ਦੁੱਧ ਉਤਪਾਦਨ ਵਿੱਚ ਪੰਜਾਬ ਰਾਜ ਭਾਰਤ ਵਿੱਚੋਂ ਸੱਤਵੇਂ ਸਥਾਨ ਤੇ ਆਉਂਦਾ ਹੈ, ਜੋ ਪੰਜਾਬੀਆਂ ਦੇ ਲਈ ਬਹੁਤ ਖੁਸ਼ੀ ਦੀ ਗੱਲ ਹੈ। ਪੰਜਾਬ 'ਚ ਡੇਅਰੀ ਧੰਦਾ ਖੇਤੀਬਾੜੀ ਦਾ ਮੁੱਖ ਸਹਾਇਕ ਧੰਦਾ ਹੈ। ਹਰ ਉਹ ਪਰਿਵਾਰ ਜੋ ਖੇਤੀਬਾੜੀ ਨਾਲ ਸੰਬੰਧ ਰੱਖਦਾ ਹੈ, ਕਿਉਂਕਿ ਪੰਜਾਬ ਦੇ ਲੋਕਾਂ ਦਾ ਮੁੱਖ ਧੰਦਾ ਖੇਤੀਬਾੜੀ ਹੈ। ਜਿਸ ਇਨਸਾਨ ਦਾ ਸੰਬੰਧ ਖੇਤੀਬਾੜੀ ਨਾਲ ਹੈ, ਉਹ ਸਿੱਧੇ ਜਾਂ ਅਸਿੱਧੇ ਰੂਪ ਵਿੱਚ ਡੇਅਰੀ ਧੰਦੇ ਦੇ ਨਾਲ ਜੁੜਿਆ ਹੀ ਹੁੰਦਾ ਹੈ। ਪਰ ਉੱਨਤ ਤਕਨੀਕਾਂ ਦੀ ਘਾਟ ਕਾਰਨ ਇਸ ਧੰਦੇ ਪ੍ਰਤੀ ਕਿਸਾਨਾਂ ਦੀ ਉਦਾਸੀਨਤਾ ਅਤੇ ਸਰਕਾਰਾਂ ਦੀ ਇਸ ਧੰਦੇ ਪ੍ਰਤੀ ਜਾਗਰੂਕਤਾ ਦੀ ਕਮੀ ਪੰਜਾਬ ਨੂੰ ਇਸ ਲਾਹੇਵੰਦ ਧੰਦੇ ਵਿੱਚ ਮਾਨੋ ਨਿਗੁਣਾ ਹੀ ਸਾਬਿਤ ਕਰ ਰਹੀ ਹੈ। ਹਾਲਾਂਕਿ ਡੇਅਰੀ ਧੰਦੇ ਵਿੱਚ ਪੰਜਾਬ ਚੰਗਾ ਨਾਮਣਾ ਖੱਟਣ ਵਿੱਚ ਸਮਰੱਥ ਹੈ। ਮੈਂ ਸਰਕਾਰ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਇਸ ਚਿੱਟੀ ਕ੍ਰਾਂਤੀ ਬਾਰੇ ਜਾਣਕਾਰੀ ਦੇਣ ਅਤੇ ਲੋਕਾਂ ਨੂੰ ਇਸ ਧੰਦੇ ਵੱਲ ਆਉਣ ਲਈ ਪ੍ਰੇਰਿਤ ਕਰਨ। ਕਿਸਾਨੀ ਧੰਦੇ ਨਾਲ ਸੰਬੰਧਿਤ ਲੋਕਾਂ ਦਾ ਜੀਵਨ ਪੱਧਰ ਉੱਚਾ ਹੋ ਸਕੇ, ਸੰਵਰ ਸਕੇ ਅਤੇ ਲੋਕ ਇਸ ਧੰਦੇ ਨੂੰ ਅਪਣਾਉਣ ਵਿੱਚ ਵੱਧ ਤੋਂ ਵੱਧ ਅੱਗੇ ਆਉਣ। ਆਓ ਸਾਰੇ ਆਪਾਂ ਵੀ ਇਸ ਛੋਟੀ ਜਿਹੀ ਕੋਸ਼ਿਸ਼ ਵਿੱਚ ਆਪਣਾ ਬਣਦਾ ਯੋਗਦਾਨ ਪਾਈਏ। ਵੀਡੀਓ ਕਲਿੱਪ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਹੋਰ ਵੀ ਲੋਕਾਂ ਤੱਕ ਪਹੁੰਚਾਉਣ ਵਿੱਚ ਮੇਰੀ ਸਹਾਇਤਾ ਕਰਨਾ। Thanks for watching.